ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਸ ਵੇਲੇ ਚੰਡੀਗੜ੍ਹ ਦਾਖਲ ਹੋਣ ਦੇ ਲਈ ਇੱਥੇ ਪਹੁੰਚ ਚੁੱਕੀ ਹੈ ਔਰ ਬੈਰੀਕੇਡ ਸਾਹਮਣੇ ਜਿਹੜੇ ਨੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਲਗਾਏ ਹੋਏ ਨੇ, ਇੱਥੇ ਰੋਕਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗੇ ਨਾ ਜਾਣ ਦਿੱਤਾ ਜਾਵੇ। ਤਾਂ ਆਮ ਆਦਮੀ ਪਾਰਟੀ ਦੇ ਵਰਕਰ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਅੱਗੋਂ ਲਾਠੀਆਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਲਾਠੀ ਚਾਰਜ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਠੀ ਚਾਰਜ ਕੀਤਾ ਜਾ ਰਿਹਾ ਹੈ ਕਿ ਕੋਈ ਵੀ ਬੈਰੀਕੇਡ ਦੇ ਉੱਪਰ ਨਾ ਚੜ੍ਹ ਸਕੇ, ਉਹਨੂੰ ਜਿਹੜਾ ਉਹ ਰੋਕਿਆ ਜਾਵੇ। ਤਾਂ ਅੱਗੇ ਲਾਠੀ ਚਾਰਜ ਹੁੰਦਾ ਨਜ਼ਰ ਆ ਰਿਹਾ, ਜਿੱਥੇ ਬੈਰੀਕੇਡ ਜਿਹੜੇ ਨੇ ਉਹ ਚੁੱਕ ਦਿੱਤੇ ਗਏ ਨੇ। ਤਾਂ ਇਹ ਸਾਹਮਣੇ ਤਸਵੀਰ ਦੇਖੋ ਤੁਸੀਂ, ਆਮ ਆਦਮੀ ਪਾਰਟੀ ਦੇ ਵਰਕਰ ਅੱਗੇ ਲੱਗੇ ਹੋਏ ਨੇ, ਤਾਂ ਬੈਰੀਕੇਡ ਜਿਹੜੇ ਨੇ ਉਹ ਚੱਕ ਦਿੱਤੇ ਗਏ ਨੇ ਔਰ ਚੰਡੀਗੜ੍ਹ ਵਿੱਚ ਦਾਖਲ ਹੋਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਗੇ ਵਰਕਰ ਜਿਹੜੇ ਨੇ ਉਹ ਲੱਗੇ ਹੋਏ ਨੇ। ਤਮਾਮ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ। ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਵੱਡਾ ਇਕੱਠ ਕੀਤਾ ਗਿਆ ਸੀਗਾ। ਤਾਂ ਵਾਟਰ ਕੈਨਨ ਜਿਹੜਾ ਉਹ ਵਾਟਰ ਕੈਨਨ ਚਲਾ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਪਰ। ਵਾਟਰ ਕੈਨਨ ਜਿਹੜਾ ਉਹ ਛੱਡ ਦਿੱਤਾ ਗਿਆ, ਵਾਟਰ ਕੈਨਨ ਜਿਹੜਾ ਉਹ ਚਲਾ ਦਿੱਤਾ ਗਿਆ। ਖਦੇੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਖਦੇੜਨ ਦੀ ਇੱਥੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਟਰ ਕੈਨਨ ਜਿਹੜਾ ਉਹ ਚਲਾ ਦਿੱਤਾ ਗਿਆ। ਚੰਡੀਗੜ੍ਹ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਾਟਰ ਕੈਨਨ ਚਲਾ ਦਿੱਤਾ ਗਿਆ ਔਰ ਖਦੇੜਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵਾਟਰ ਕੈਨਨ ਇੱਥੇ ਚਲਾ ਦਿੱਤਾ ਗਿਆ ਹੈ ਔਰ ਜਿਹੜੇ ਬੈਰੀਕੇਡਾਂ ਦੇ ਕੋਲ ਖੜੇ ਸੀਗੇ ਵਰਕਰ, ਉਹਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਾਟਰ ਕੈਨਨ ਜਿਹੜਾ ਉਹ ਚਲਾ ਦਿੱਤਾ ਗਿਆ ਔਰ ਪਿੱਛੇ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਇੱਥੇ ਕੀਤੀ ਜਾ ਰਹੀ ਹੈ। ਸਾਹਮਣੇ ਵਾਟਰ ਕੈਨਨ ਜਿਹੜਾ ਚੱਲ ਰਿਹਾ। ਮਾਲਵਿੰਦਰ ਕੰਗ ਸਾਡੇ ਨਾਲ ਮੌਜੂਦ ਨੇ। ਕੰਗ ਸਾਹਿਬ, ਨਹੀਂ ਐਂਟਰੀ ਹੋ ਰਹੀ ਅੱਗੇ?
ਦੇਖੋ, ਸੰਘਰਸ਼ ਜਾਰੀ ਹੈ ਔਰ ਜਿਸ ਤਰੀਕੇ, ਕਿਉਂਕਿ ਚੰਡੀਗੜ੍ਹ ਵੀ ਤੁਹਾਨੂੰ ਪਤਾ ਬੀਜੇਪੀ ਦਾ ਹੀ ਕੰਟਰੋਲ ਹੈ ਇੱਕ ਤਰ੍ਹਾਂ ਦਾ, ਤੇ ਇਹ ਜਿਹੜਾ ਹੈ ਡੈਮੋਕ੍ਰੈਟਿਕ ਤਰੀਕੇ ਨਾਲ ਵੀ ਸਾਨੂੰ ਜਿਹੜਾ ਪ੍ਰੋਟੈਸਟ ਨਹੀਂ ਕਰਨ ਦੇ ਰਹੇ, ਲੇਕਿਨ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈ ਉਹ ਵੀ ਪੂਰੀ ਜਦੋਜਹਿਦ ਕਰਾਂਗੇ, ਲੜਾਈ ਲੜਾਂਗੇ।
ਹਾਂ ਹੂੰ
ਸਾਡਾ ਇੱਕੋ ਹੀ ਮਕਸਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗ੍ਰਿਫਤਾਰੀ ਹੋਈ ਆ ਉਹ ਉਹ ਇਲੀਗਲ ਹੈ ਔਰ ਉਹਦੇ ਖਿਲਾਫ ਜਿਹੜਾ ਆਮ ਆਦਮੀ ਪਾਰਟੀ ਦੇ ਲੋਕ ਸੜਕ।
ਹਾਂ ਹਾਂ ਹੁਣ ਤੁਸੀਂ ਗਵਰਨਰ ਹਾਊਸ ਤੱਕ ਜਾਣਾ ਚਾਹੁੰਦੇ ਹੋ?
ਅਸੀਂ ਗਵਰਨਰ ਹਾਊਸ ਵੀ ਜਾਣਾ ਚਾਹੁੰਦੇ ਆ, ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਟਰ ਦੇ ਆਫਿਸ ਤੇ ਵੀ ਜਾਣਾ ਚਾਹੁੰਦੇ ਆ।
ਹਾਂ,
ਅਸੀਂ ਬੇਸਿਕਲੀ ਜਿਹੜੀ ਕੇਂਦਰ 'ਚ ਸੁੱਤੀ ਪਈ ਸਰਕਾਰ ਹੈ ਉਹਨੂੰ ਜਗਾਉਣਾ ਚਾਹੁੰਦੇ ਹਾਂ।
ਇਹ ਜਿਵੇਂ ਵਾਟਰ ਕੈਨਨ ਹੋ ਰਿਹਾ, ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਵਰਕਰਾਂ ਦੇ ਵੱਲੋਂ ਅੱਗੇ ਜਾਣ ਦੀ, ਪਰ ਜਿਵੇਂ ਇਸ ਤਰੀਕੇ ਦੇ ਨਾਲ ਰੁੱਖ ਨਜ਼ਰ ਆ ਰਿਹਾ, ਹੋ ਪਾਏਗੀ ਅੱਗੇ ਐਂਟਰੀ?
ਦੇਖੋ, ਲੜਾਈ ਲੜ ਰਹੇ ਆ, ਹਜ਼ਾਰਾਂ ਲੋਕ ਤੁਹਾਡੇ ਸਾਹਮਣੇ ਆ, ਤੇ ਇਹੀ ਹੁੰਦਾ।
ਹਾਂ,
ਦੇਖੋ, ਡੈਮੋਕ੍ਰੇਸੀ 'ਚ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਅਸੀਂ ਆਪਣਾ ਅਧਿਕਾਰ ਵਰਤ ਰਹੇ।
ਇਹ ਦੇਖੋ ਕੰਗ ਸਾਹਿਬ, ਪੱਗਾਂ ਉਤਰ ਰਹੀਆਂ ਨੇ।
ਉਹ ਜ਼ਿਆਦਤੀ ਕਰ ਰਹੀ ਹੈ ਚੰਡੀਗੜ੍ਹ ਪੁਲਿਸ, ਜ਼ਿਆਦਤੀ ਕਰ ਰਹੀ ਹੈ ਕਿਉਂਕਿ ਬੀਜੇਪੀ ਦਾ ਇਸ਼ਾਰਾ ਹੈ, ਹੋਮ ਮਿਨਿਸਟਰੀ ਦਾ ਇਸ਼ਾਰਾ, ਉਹ ਜ਼ਿਆਦਤੀ ਕਰ ਰਹੇ।
ਠੀਕ ਹੈ ਕੰਗ ਸਾਹਿਬ, ਤਾਂ ਇਹ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੱਗਾਂ ਜਿਹੜੀਆਂ ਨੇ ਉਹ ਕਈ ਵਰਕਰਾਂ ਦੀਆਂ ਇੱਥੇ ਉਤਰ ਚੁੱਕੀਆਂ ਨੇ। ਵਾਟਰ ਕੈਨਨ ਲਗਾਤਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਜ਼ੂਮ ਕਰਕੇ ਥੋੜੀ ਜਿਹੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਸਾਹਮਣੇ ਵਾਟਰ ਕੈਨਨ ਹੋ ਰਿਹਾ, ਤਾਂ ਦੂਰ ਤੱਕ ਜਿਹੜਾ ਉਹ ਵਾਟਰ ਕੈਨਨ ਕਰਕੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਰਕਰਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਟਰ ਕੈਨਨ ਦਾ ਇਸਤੇਮਾਲ ਅੱਗੋਂ ਕੀਤਾ ਜਾ ਰਿਹਾ ਕਿ ਵਾਟਰ ਕੈਨਨ ਚਲਾ ਕੇ ਪਿੱਛੇ ਖਦੇੜ ਦਿੱਤਾ ਜਾਵੇ। ਤਾਂ ਕਈਆਂ ਵਰਕਰਾਂ ਦੀਆਂ ਪੱਗਾਂ ਜਿਹੜੀਆਂ ਨੇ ਉਤਰ ਗਈਆਂ ਨੇ, ਕਿਉਂਕਿ ਵਾਟਰ ਕੈਨਨ ਦਾ ਇਸਤੇਮਾਲ ਇਸ ਵੇਲੇ ਕੀਤਾ ਜਾ ਰਿਹਾ ਹੈ ਔਰ ਪਿੱਛੇ ਖਦੇੜਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ। ਵਾਟਰ ਕੈਨਨ ਹੁਣ ਬੰਦ ਕਰ ਦਿੱਤਾ ਗਿਆ, ਵਰਕਰ ਦੁਬਾਰਾ ਤੋਂ ਅੱਗੇ ਜਿਹੜੇ ਆ ਉਹ ਹੋ ਚੁੱਕੇ ਨੇ ਔਰ ਅੱਗੇ ਲੰਘਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਸ਼ਿਪ ਨੂੰ ਇੱਥੇ ਹੀ ਡੱਕ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਕਿ ਅੱਗੇ ਜਿਹੜਾ ਉਹ ਨਹੀਂ ਜਾਣ ਦਿੱਤਾ ਜਾਏਗਾ ਔਰ ਇੱਥੇ ਹੀ ਰੋਕਣ ਦੀ ਕੋਸ਼ਿਸ਼ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਵਾਟਰ ਕੈਨਨ ਦਾ ਇਸਤੇਮਾਲ ਚੰਡੀਗੜ੍ਹ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਲੀਡਰਸ਼ਿਪ ਜਿਹੜੀ ਹੈ ਇੱਥੇ ਇਕੱਤਰ ਹੋਈ ਹੈ ਔਰ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬੈਰੀਗੇਟ ਪਾਰ ਕਰਕੇ ਅੱਗੇ ਲੀਡਰਸ਼ਿਪ ਜਾਣਾ ਚਾਹੁੰਦੀ ਹੈ। ਜਿੱਥੇ ਐਡਮਿਨਿਸਟ੍ਰੇਸ਼ਨ ਦੇ ਆਫਿਸ ਦੇ ਵਿੱਚ ਜਾਣਾ ਚਾਹੁੰਦੇ ਨੇ, ਉੱਥੇ ਹੀ ਗਵਰਨਰ ਹਾਊਸ ਤੱਕ ਪਹੁੰਚਣਾ ਚਾਹੁੰਦੇ ਸੀਗੇ ਆਮ ਆਦਮੀ ਪਾਰਟੀ ਦੇ ਵਰਕਰ, ਪਰ ਇੱਥੇ ਰੋਕ ਦਿੱਤਾ ਗਿਆ ਔਰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ, ਕੈਬਨਿਟ ਮੰਤਰੀ ਇੱਥੇ ਪਹੁੰਚੇ ਹੋਏ ਨੇ, ਵਿਧਾਇਕ ਇੱਥੇ ਪਹੁੰਚੇ ਹੋਏ ਨੇ। ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਪਰ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ। ਬੈਰੀਕੇਡ ਜਿਹੜੇ ਨੇ ਉਹ ਲਾਏ ਹੋਏ ਨੇ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗੇ ਨਿਕਲਿਆ ਜਾਵੇ। ਤਾਂ ਪਾਣੀ ਦੇ ਫੁਹਾਰੇ ਜਿਹੜੇ ਨੇ ਲਗਾਤਾਰ ਛੱਡੇ ਜਾ ਰਹੇ ਨੇ, ਖਦੇੜੇ ਜਾ ਰਹੇ ਨੇ, ਵਰਕਰਾਂ ਨੂੰ ਪਿੱਛੇ ਧਕੇਲਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ, ਕੈਬਨਿਟ ਮੰਤਰੀ ਇੱਥੇ ਪਹੁੰਚੇ ਹੋਏ ਨੇ, ਅਨਮੋਲ ਗਗਨ ਮਾਨ ਇੱਥੇ ਮੌਜੂਦ ਹੈਗੇ ਨੇ, ਕੈਬਨਿਟ ਮੰਤਰੀ ਬਲਕਾਰ ਸਿੰਘ ਇੱਥੇ ਮੌਜੂਦ ਹੈਗੇ ਨੇ। ਤਾਂ ਇਹ ਦੇਖੋ ਤੁਸੀਂ, ਦੂਰ ਤੱਕ ਜਿਹੜਾ ਉਹ ਪਾਣੀ ਦੇ ਫੁਹਾਰੇ ਮਾਰੇ ਜਾ ਰਹੇ ਨੇ ਕਿ ਦੂਰ ਤੱਕ ਜਿਹੜਾ ਜਿੱਥੇ ਜਿੱਥੇ ਵਰਕਰ ਖੜੇ ਨੇ ਉਹਨਾਂ ਨੂੰ ਇੱਥੋਂ ਖਦੇੜਿਆ ਜਾਵੇ। ਚੰਡੀਗੜ੍ਹ ਪੁਲਿਸ ਦਾ ਐਕਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ। ਕੱਲ ਹੀ ਅਰਵਿੰਦ ਕੇਜਰੀਵਾਲ ਹੋਣਾ ਦੀ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਔਰ ਉਸ ਤੋਂ ਬਾਅਦ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਜਿੱਥੇ ਦਿੱਲੀ ਦੇ ਵਿੱਚ ਵਿਰੋਧ ਹੋ ਰਿਹਾ, ਉੱਥੇ ਹੀ ਪੰਜਾਬ ਦੇ ਵਿੱਚ ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਤਾਂ ਇੱਥੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗੇ ਨਿਕਲਿਆ ਜਾਵੇ, ਪਰ ਇੱਥੇ ਹੀ ਰੋਕ ਦਿੱਤਾ ਗਿਆ ਔਰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਕੈਬਨਿਟ ਮੰਤਰੀ ਅਮਨ ਅਰੋੜਾ ਵੀ ਇੱਥੇ ਮੌਜੂਦ ਹੈਗੇ ਨੇ, ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਾਹਮਣੇ ਤਸਵੀਰਾਂ ਤੁਸੀਂ ਦੇਖੋ ਕਿਵੇਂ ਪਾਣੀ ਦੇ ਫੁਹਾਰਿਆਂ ਦੇ ਨਾਲ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਦੇ ਫੁਹਾਰੇ ਮਾਰੇ ਜਾ ਰਹੇ ਨੇ ਔਰ ਪਿੱਛੇ ਧਕੇਲਿਆ ਜਾ ਰਿਹਾ ਹੈ। ਮੋਹਾਲੀ ਤੋਂ ਚੰਡੀਗੜ੍ਹ ਦੇ ਵਿੱਚ ਐਂਟਰੀ ਕਰਨਾ ਚਾਹੁੰਦੇ ਸੀਗੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਵਰਕਰ, ਪਰ ਇੱਥੇ ਰੋਕ ਦਿੱਤਾ ਗਿਆ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਇੱਥੇ ਵਰਕਰ ਜ਼ਰੂਰ ਪਹੁੰਚੇ ਹੋਏ ਨੇ, ਪਰ ਪ੍ਰਬੰਧ ਇੱਥੇ ਕੀਤੇ ਹੋਏ ਨੇ ਕਿ ਅੱਗੇ ਜਿਹੜਾ ਨਾ ਜਾਣ ਦਿੱਤਾ ਜਾਵੇ।
ਸਿੱਧੀਆਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ ਇਸ ਵੇਲੇ ਅਸੀਂ ਦਿਖਾ ਰਹੇ ਹਾਂ, ਜਿੱਥੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਰਵਿੰਦ ਕੇਜਰੀਵਾਲ ਹੁਣਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇਹ ਸਾਰਾ ਇਕੱਠ ਅੱਜ ਰੱਖਿਆ ਗਿਆ ਸੀਗਾ, ਜਿੱਥੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਸੜਕਾਂ ਦੇ ਉੱਪਰ ਉਤਰ ਕੇ, ਉੱਥੇ ਦਿੱਲੀ ਦੇ ਵਿੱਚ ਵੀ ਵਿਰੋਧ ਪ੍ਰਦਰਸ਼ਨ ਹੋ ਰਿਹਾ ਸੀਗਾ। ਤਾਂ ਸਾਹਮਣੇ ਬੈਰੀਕੇਡ ਭੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੈਰੀਕੇਡ ਇੱਥੋਂ ਹਟਾਏ ਜਾਣ ਔਰ ਅੱਗੇ ਜਿਹੜਾ ਉਹ ਨਿਕਲਿਆ ਜਾਵੇ, ਪਰ ਇਸ ਵੇਲੇ ਜਿਹੜਾ ਇੱਥੇ ਰੋਕਿਆ ਹੋਇਆ ਔਰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਲਗਾਤਾਰ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਇੱਥੇ ਹੀ ਰੋਕ ਦਿੱਤਾ ਜਾਵੇ ਔਰ ਅੱਗੇ ਜਿਹੜਾ ਨਾ ਜਾਣ ਦਿੱਤਾ ਜਾਵੇ। ਕੋਸ਼ਿਸ਼ ਕਰਦੇ ਹਾਂ। ਤਾਂ ਐਮਐਲਏ ਸਾਹਿਬ, ਅੱਗੇ ਤੁਸੀਂ ਖੜੇ ਸੀਗੇ, ਦਸਤਾਰ ਵੀ ਜਿਹੜੀ ਹੈ ਉਤਰ ਗਈ ਹੈ, ਕੀ ਰਵੱਈਆ, ਕੀ ਨਜ਼ਰ ਅੱਗੇ?
ਦੇਖੋ, ਬੀਜੇਪੀ ਸਰਕਾਰ ਦਾ ਪਤਾ ਹੈ, ਉਹ ਧੱਕਾਸ਼ਾਹੀ ਦਿੱਲੀ 'ਚ ਵੀ ਕਰ ਰਹੀ ਹੈ, ਹਰ ਇੱਕ ਥਾਂ ਕਰ ਰਹੀ ਹੈ।
ਹਾਂ
ਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਦੀ ਅਗਵਾਈ ਦੇ ਵਿੱਚ ਅਸੀਂ ਲੜਦੇ ਰਹਾਂਗੇ, ਸੰਘਰਸ਼ ਕਰਦੇ ਰਹਾਂਗੇ।
ਹਾਂ
ਜਿੰਨੇ ਮਰਜ਼ੀ ਇਹ ਧੱਕੇ ਕਰ ਲੈਣ, ਅਸੀਂ ਇਹਨਾਂ ਨੂੰ ਜਿਹੜੇ ਦਿੱਲੀ ਘਰਾਂ ਦੇ ਵਿੱਚ ਵਾੜ ਕੇ ਹਟਾਂਗੇ।
ਹਾਂ ਹੂੰ
ਸੱਤ ਦੀਆਂ ਸੱਤ ਸੀਟਾਂ ਅਸੀਂ ਦਿੱਲੀ ਤੇ ਜਿੱਤਾਂਗੇ, ਤੇਰਾਂ ਜ਼ੀਰੋ ਪੰਜਾਬ 'ਚ ਕਰਾਂਗੇ।
ਮੈਸੇਜ ਕੀ ਜਾ ਰਿਹਾ? ਜਿਵੇਂ ਅੱਜ ਵਰਕਰ ਪੰਜਾਬ ਦੇ ਵਿੱਚ ਸੜਕਾਂ ਦੇ ਉੱਪਰ ਉਤਰ ਕੇ ਆਏ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ, ਮੈਸੇਜ ਕੀ ਜਾਏਗਾ ਲੋਕ ਸਭਾ ਚੋਣਾਂ 'ਚ?
ਦੇਖੋ, ਪੰਜਾਬ ਹੈ ਜਿਹੜਾ ਹਮੇਸ਼ਾ ਟੱਕਰ ਲੈਂਦਾ, ਚਾਹੇ ਮੁਗਲ ਹੈ, ਚਾਹੇ ਐਮਰਜੈਂਸੀ ਸੀ, ਚਾਹੇ ਕਿਸਾਨੀ ਸੰਘਰਸ਼।
ਹਾਂ
ਇਹ ਜਿਹੜਾ ਧੱਕਾ ਕਰਦੇ ਆ ਪੰਜਾਬ, ਇਹਦਾ ਮੂੰਹ ਤੋੜ ਜਵਾਬ ਪਾਰਲੀਮੈਂਟ ਦੇ ਵਿੱਚ ਦੇਣਗੇ।
ਹਾਂ, ਜਿਵੇਂ ਸੁਨੀਲ ਜਾਖੜ ਹੋਣੀ ਕਹਿੰਦੇ ਨੇ ਕਿ ਹੁਣ ਪੰਜਾਬ ਦੇ ਵਿੱਚ ਅਸੀਂ ਵਾਰੀ ਹੈ, ਜਿਵੇਂ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਉੱਥੇ ਗ੍ਰਿਫਤਾਰੀ ਹੋਈ, ਕਾਰਵਾਈ ਹੋਈ ਔਰ ਈਡੀ ਦੇ ਵੱਲੋਂ ਐਕਸ਼ਨ ਲਿਆ ਗਿਆ, ਕਹਿੰਦੇ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਕਿ ਇੱਥੇ ਵੀ ਕਾਰਵਾਈ ਕੀਤੀ ਜਾਏ।
ਬਿਲਕੁਲ, ਜਾਖੜ ਸਾਹਿਬ ਦੀ ਗੱਲ ਸਹੀ ਹੈ। ਅਸੀਂ ਅਠਾਈ ਸੌ ਕਰੋੜ ਪਹਿਲੇ ਸਾਲ ਚ ਕਮਾਇਆ, ਇਹ ਇਹਨਾਂ ਦੇ ਜੇਬਾਂ ਜਾਂਦਾ, ਇਹਨਾਂ ਤੋਂ ਦੁੱਖ ਲੱਗਣੀ ਆ।
ਹੂੰ
ਅਸੀਂ ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣਾ, ਦਿੱਲੀ 'ਚ ਵੀ ਲੋਕਾਂ ਦਾ ਪੈਸਾ ਲੋਕਾਂ ਲਾਇਆ, ਇਹਨਾਂ ਦੀ ਜਿਹੜੇ ਜੇਬ 'ਚ ਜਾਂਦਾ ਉਹ ਤੜਫਣੀ ਹੈ।
ਹਾਂ ਹਾਂ
ਜਾਖੜ ਸਾਹਿਬ ਤੜਫਣਗੇ, ਬੀਜੇਪੀ ਵਾਲੇ ਤੜਫਣਗੇ, ਲੇਕਿਨ ਜਿਹੜੀ ਸੋਚ ਅਰਵਿੰਦ ਕੇਜਰੀਵਾਲ, ਸਾਰੇ ਅਸੀਂ ਲੱਖਾਂ ਦੀ ਤਾਦਾਦ, ਹਜ਼ਾਰਾਂ ਤਾਦਾਦ 'ਚ ਖੜੇ ਆ, ਇਹ ਅਰਵਿੰਦ ਕੇਜਰੀਵਾਲ ਨਾਲ ਹੈ।
ਹਾਂ ਹਾਂ ਐਮਐਲਏ ਸਾਹਿਬ, ਅੱਗੋਂ ਹੋ ਕੇ ਆਏ ਹੋ, ਜਿਵੇਂ ਪਾਣੀ ਦੀਆਂ ਬੌਛਾਰਾਂ ਵੀ ਹੋ ਰਹੀਆਂ ਨੇ, ਅੱਗੇ ਜਾਓਗੇ ਜਾਂ ਇੱਥੇ ਰੁਕੋਗੇ?
ਬਿਲਕੁਲ ਜਾਵਾਂਗੇ। ਦੇਖੋ, ਕੰਨ ਮੇਰੇ ਤਾਂ ਕੰਨ ਤੇ ਪ੍ਰੋਬਲਮ ਆਈ ਹੈ, ਬਹੁਤ ਜ਼ੋਰ ਦੀ ਪ੍ਰੈਸ਼ਰ ਪਿਆ, ਪਰ ਅਸੀਂ ਲੜਾਂਗੇ, ਆਖਰੀ ਦਮ ਤੱਕ ਅਸੀਂ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ ਲੜਾਂਗੇ।
ਹੂੰ ਠੀਕ ਆ, ਧੰਨਵਾਦ। ਤਾਂ ਐਮਐਲਏ ਲਖਵੀਰ ਸਿੰਘ ਜੀ ਮੌਜੂਦ ਸੀਗੇ, ਜਿਹੜੇ ਫਤਿਹਗੜ੍ਹ ਸਾਹਿਬ ਦੇ ਐਮਐਲਏ ਹੈਗੇ ਨੇ, ਔਰ ਅੱਗੇ ਖੜੇ ਸੀਗੇ ਬੈਰੀਕੇਡ ਦੇ ਕੋਲ, ਤਾਂ ਉੱਥੇ ਪਾਣੀ ਦੀਆਂ ਬੌਛਾਰਾਂ ਹੋਈਆਂ ਨੇ, ਦਸਤਾਰ ਜਿਹੜੀ ਹੈ ਇਹਨਾਂ ਦੀ ਵੀ ਉਤਰੀ ਹੈਗੀ ਹੈ, ਕਿਉਂਕਿ ਅੱਗੇ ਪਾਣੀ ਦੇ ਫੁਹਾਰੇ ਜਿਹੜੇ ਨੇ ਮਾਰੇ ਜਾ ਰਹੇ ਨੇ, ਵਾਟਰ ਕੈਨਨ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾ ਰਿਹਾ। ਬੀਬੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਅੱਗੇ ਵਾਟਰ ਕੈਨਨ ਦੇ ਫੁਹਾਰੇ ਜਿਹੜੇ ਸੀਗੇ ਉਹ ਛੱਡੇ ਜਾ ਰਹੇ ਸੀਗੇ। ਤਾਂ ਮਾਤਾ ਜੀ, ਠੀਕ ਹੋ? ਸਿਹਤ ਠੀਕ ਹੈ ਤੁਹਾਡੀ? ਸਿਹਤ ਠੀਕ ਹੈ? ਅੱਗੇ ਸੀਗੇ ਖੜੇ?
ਤੋਂ ਬ੍ਰਿਗੇਡ ਦੀ ਉੱਥੋਂ ਧੱਕਾ ਵੱਜਾ, ਉਹਦੇ ਤ- ਨਾਲ ਧੱਕਾ ਵੱਜਣ ਨਾਲ ਇਹ ਗਿਰ ਗਏ। ਥੋੜਾ ਜਿਹਾ ਗਿਰਨ ਦੇ ਕਾਰਨ ਕਪਾ- ਕਾਫੀ ਪਬਲਿਕ ਵੀ ਉੱਤੇ ਡਿੱਗੀ। ਹਾਂਜੀ, ਉਧਰੋਂ ਆਇਆ ਧੱਕਾ।
ਹਾਂ,
ਹਾਂਜੀ ਹਾਂਜੀ, ਉਹਦੇ ਧੱਕਾ ਆਉਣ ਦੇ ਕਾਰਨ ਗਿਰ ਗਏ, ਥੋੜਾ ਜਿਹਾ ਕੁਝ ਪਬਲਿਕ ਵੀ ਉੱਤੇ ਡਿੱਗ ਗਈ ਤੇ ਫਿਰ ਅਸੀਂ ਇਹਨਾਂ ਨੂੰ ਭੀੜ ਦੇ ਵਿੱਚੋਂ ਕੱਢ ਕੇ ਲਿਆ ਕੇ ਇੱਥੇ ਇਸ ਜਗ੍ਹਾ ਤੇ ਬਿਠਾਇਆ ਵਾ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਆ, ਅਲੱਗ-ਅਲੱਗ ਆਏ ਆ, ਸਾਰੀ ਸਟੇਟ ਤੋਂ ਆਏ ਆ, ਜਿਵੇਂ ਅਸੀਂ ਮੋਗਾ ਤੋਂ ਆਏ ਆ,
ਹਾਂ,
ਤਲਵੰਡੀ ਸਾਬੋ।
ਤਲਵੰਡੀ ਸਾਬੋ ਕਿਆ ਤੋਂ ਆਏ ਆ, ਇਹ ਮਾਨਸਾ ਤੋਂ ਆਏ ਨੇ।
ਤਲਵੰਡੀ ਸਾਬੋ। ਕਿਵੇਂ ਦੇਖਦੇ ਹੋ ਜਿਹੜੀ ਹਾਂ ਜਿਹੜੀ ਗ੍ਰਿਫਤਾਰੀ ਹੋਈ ਅਰਵਿੰਦ ਕੇਜਰੀਵਾਲ ਹੋਣਾ ਦੀ, ਕਿਵੇਂ ਵੇਖਦੇ ਹੋ ਇਹਨੂੰ ਤੁਸੀਂ?
ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮੰਦਭਾਗੀ ਘਟਨਾ।
ਹਾਂ।
ਸਾਡੇ ਅਰਵਿੰਦ ਕੇਜਰੀਵਾਲ ਜੀ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਜੋ ਕਿ ਮੋਦੀ ਸਰਕਾਰ ਤੋਂ ਜਰਿਆ ਨਹੀਂ ਜਾਂਦਾ, ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਤੋਂ।
ਹਾਂ।
ਸੱਚਾਈ ਨੂੰ ਅੱਗੇ ਨਹੀਂ ਆਉਣ ਦਿੰਦਾ, ਕਿਉਂਕਿ ਉਹ ਪਹਿਲਾਂ ਕਿਸਾਨਾਂ ਦੇ ਧਰਨਿਆਂ ਤੇ ਕਿਸਾਨਾਂ ਦੇ ਨਾਲ ਉਹਨਾਂ ਨੇ ਬਹੁਤ ਬੁਰਾ ਵਰਤਾਵ ਜੋ ਵੀ ਕੀਤਾ ਉਹਨਾਂ ਨੇ, ਹੁਣ ਉਹ ਆਮ ਆਦਮੀ ਪਾਰਟੀ ਨਾਲ ਕਰ ਰਿਹਾ, ਕਿਉਂਕਿ ਉਹਨੂੰ ਆਏਂ ਆ ਵੀ ਮੇਰੀ ਤਾਨਾਸ਼ਾਹੀ ਹੁਣ ਪੰਜਾਬ ਤੇ ਵੀ ਕਬਜ਼ਾ ਕਰਨਾ ਚਾਹੁੰਦਾਗਾ, ਜੋ ਕਿ ਅਸੀਂ ਪੰਜਾਬ ਵਾਸੀ ਪੰਜਾਬ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ।
ਹੁਣ ਤੁਸੀਂ ਅੱਗੇ ਜਾਓਗੇ ਜਾਂ ਇੱਥੇ ਰੁਕੋਗੇ?
ਹਾਂਜੀ, ਅਸੀਂ ਅੱਗੇ ਵਧਾਂਗੇ, ਵਧਾਂਗੇ ਅੱਗੇ।
ਹੂੰ ਠੀਕ ਹੈ, ਇਹ ਵਰਕਰਾਂ ਦਾ ਜੋਸ਼ ਹੈ ਕਿਉਂਕਿ ਸੁਪਰੀਮੋ ਅਰਵਿੰਦ ਕੇਜਰੀਵਾਲ ਇਹਨਾਂ ਦੇ ਬੋਸ ਨੇ ਸਾਰਿਆਂ ਦੇ, ਤਾਂ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਹੈਗੇ ਨੇ, ਈਡੀ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਸੇ ਜੋਸ਼ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਵਿਰੋਧ ਕਰਨ ਦੇ ਲਈ। ਤਾਂ ਸਾਹਮਣੇ ਦੇਖੋ, ਇੱਕ ਹੋਰ ਵਰਕਰ ਜਿਹੜੇ ਨੇ ਉਹ ਬੈਰੀਕੇਡ ਟੱਪ ਕੇ ਦੂਜੇ ਪਾਸੇ ਉਤਰ ਗਏ ਨੇ, ਉਹਨਾਂ ਨੂੰ ਵੀ ਹੁਣ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਏਗੀ। ਚੰਡੀਗੜ੍ਹ ਪੁਲਿਸ ਦੇ ਵੱਲੋਂ ਲਗਾਤਾਰ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਰੋਕਿਆ ਜਾਵੇ ਔਰ ਅੱਗੇ ਜਿਹੜਾ ਉਹ ਨਾ ਜਾਣ ਦਿੱਤਾ ਜਾਏ, ਪਰ ਵਰਕਰਾਂ ਦਾ ਜੋਸ਼ ਹੈ, ਕਹਿੰਦੇ ਨੇ ਕਿ ਅੱਗੇ ਅਸੀਂ ਜਾ ਕੇ ਹਟਾਂਗੇ, ਚਾਹੇ ਐਮਐਲਏ ਨੇ, ਚਾਹੇ ਜਿਹੜੀ ਵੀ ਲੀਡਰਸ਼ਿਪ ਹੈਗੀ ਆ, ਤਾਂ ਸਾਰੇ ਇਸ ਵੇਲੇ ਇੱਥੇ ਮੌਜੂਦ ਹੈਗੇ ਨੇ। ਅੱਗੇ ਜਾਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਦੇ ਫੁਆਰੇ ਜਿਹੜੇ ਨੇ ਲਗਾਤਾਰ ਵੱਜ ਰਹੇ ਨੇ ਔਰ ਅੱਗੇ ਨਿਕਲਣ ਦੀ ਕੋਸ਼ਿਸ਼ ਜਿਹੜੀ ਆ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਵੇਲੇ ਚੰਡੀਗੜ੍ਹ ਮੋਹਾਲੀ ਬਾਰਡਰ ਤੋਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਐਮਐਲਏ ਪਹੁੰਚੇ ਨੇ, ਕੈਬਨਿਟ ਮੰਤਰੀ ਇੱਥੇ ਪਹੁੰਚੇ ਹੋਏ ਨੇ। ਤਾਂ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਤੋਂ ਬਾਅਦ ਲਗਾਤਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾਂਦਾ, ਕਿਉਂਕਿ ਨੌ ਸੰਮਣ ਜਿਹੜੇ ਸੀਗੇ ਈਡੀ ਦੇ ਵੱਲੋਂ ਪਹਿਲਾਂ ਹੀ ਭੇਜ ਦਿੱਤੇ ਗਏ ਸੀਗੇ, ਕਿਉਂਕਿ ਬੀਜੇਪੀ ਦਾ ਇਲਜ਼ਾਮ ਹੈਗਾ ਔਰ ਈਡੀ ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਉਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਕਿ ਲਗਭਗ ਛੱਬੀ ਸੌ ਕਰੋੜ ਰੁਪਏ ਦਾ ਹੇਰਫੇਰ ਹੋਇਆ ਔਰ ਵੱਡੇ ਵਪਾਰੀਆਂ ਨੂੰ ਜਿਹੜਾ ਸੀਗਾ ਸ਼ਰਾਬ ਨੀਤੀ ਦੇ ਵਿੱਚ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਤਾਂ ਉਸ ਮਾਮਲੇ ਦੇ ਵਿੱਚ ਜਿਹੜੀ ਸੀਗੀ ਇਹ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਤਾਂ ਪੱਚੀ ਤੋਂ ਜ਼ਿਆਦਾ ਲੋਕ ਜਿਹੜੇ ਨੇ ਇਸ ਘੁਟਾਲੇ ਦੇ ਵਿੱਚ ਪਹਿਲਾਂ ਹੀ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਕੀਤੀ ਜਾ ਚੁੱਕੀ ਹੈ ਔਰ ਹੁਣ ਅਰਵਿੰਦ ਕੇਜਰੀਵਾਲ ਹੋਣਾ ਦੇ ਉੱਪਰ ਜਿਹੜੀ ਹੈ ਇਹ ਕਾਰਵਾਈ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜੀ ਹੈ ਇਹ ਵਰਕਰ ਔਰ ਲੀਡਰਸ਼ਿਪ ਪੰਜਾਬ ਦੀ ਹੋਵੇ ਚਾਹੇ ਦਿੱਲੀ ਦੇ ਵਿੱਚ ਹੋਣ, ਤਾਂ ਦਿੱਲੀ ਦੇ ਵਿੱਚ ਵੀ ਇਸ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ।